ਅੱਜ ਦਾ ਸਬਜ਼ੀਆਂ ਤੇ ਫਲਾਂ ਦਾ ਰੇਟ 15 ਅਗਸਤ ਦਿਨ ਸ਼ੁੱਕਰਵਾਰ ਦਾ। ਪਹਿਲਾਂ ਤੁਹਾਨੂੰ ਦੱਸਣ ਲੱਗਿਆ ਫਲਾਂ ਦਾ ਰੇਟ। ਆ ਪਏ ਨੇ ਸੇਬ, ਬਹੁਤ ਹੀ ਵਧੀਆ ਸੇਬ, ਸਾਫ਼ ਹੈ ਪੂਰੇ। ਇਹਨਾਂ ਰੇਟ ਲੱਗਿਆ 70 ਰੁਪਏ। 70 ਰੁਪਏ ਕਿੱਲੋ ਦੇ ਹਿਸਾਬ ਨਾਲ ਪੇਟੀਆਂ ਦੇ ਰੇਟ ਲੱਗਦੇ ਆ। ਇਹਨਾਂ ਸੱਤ ਪੇਟੀਆਂ ਦਾ ਰੇਟ ਹੈ 70 ਰੁਪਈਆਂ ਦੇ ਹਿਸਾਬ ਨਾਲ। ਬੋਲੀ ਦੇ ਵਿੱਚ ਸੱਤ ਪੇਟੀਆਂ ਖਰੀਦਣੀਆਂ ਪੈਣਗੀਆਂ ਇੱਕ ਜਾਣੇ ਨੂੰ। ਬੋਲੀ ਇਹਦੀ 50 ਤੋਂ ਚੱਲੀ ਸੀ, 70 ਤੇ ਵਗ ਗਈ। ਅਲੱਗ-ਅਲੱਗ ਰੇਟ ਹੁੰਦੇ ਨੇ। ਆ ਪਪੀਤਾ ਆ ਗਿਆ, ਪਪੀਤਾ ਲੱਗਿਆ 45 ਰੁਪਏ। ਇਹ ਨੌ ਪੇਟੀਆਂ ਸੀਗੀਆਂ, ਗ੍ਰੇਡ ਸੀਗੇ ਨੌ, 45 ਰੁਪਏ ਵਿਕੇ ਆ। ਆ ਪਏ ਆ, ਆਹ ਵੀ ਸੇਬ ਪਏ ਆ। ਆਹ ਸੇਬ ਥੋੜ੍ਹਾ ਨਰਮ ਹੈ ਇਹ। ਇਹਨਾਂ ਰੇਟ ਘੱਟ ਲੱਗਿਆ। ਇੱਕ ਸੇਬ ਆਹ ਪਏ ਆ, ਇਹ ਲਾਲ ਨਹੀਂ ਹੈਗੇ, ਇਹਨਾਂ ਰੇਟ ਵੀ ਅਲੱਗ ਲੱਗਿਆ। ਆਹ ਕੇਲਾ ਆ ਗਿਆ, ਕੇਲੇ ਰੇਟ ਲੱਗਿਆ 27 ਰੁਪਏ ਅੱਜ। ਵਧੀਆ ਚੰਗੇ ਕੇਲੇ ਆ, 27 ਰੁਪਏ ਰੇਟ ਇਹਨਾਂ ਦਾ, ਸਾਫ਼ ਕੇਲੇ ਆ। ਆਹ ਦੇਖੋ, ਚੱਕ ਕੇ ਦਿਖਾਈ ਜਾਂਦਾ ਗੁੱਛਾ। ਇਹ ਰੇਟ ਆ ਵਧੀਆ ਫਰੈਸ਼ ਮਾਲ ਆ, ਸਾਫ਼, 27 ਰੁਪਏ ਲੱਗੇ ਕੇਲਾ। ਆਹ ਸੇਬ ਲੱਗਿਆ 30 ਰੁਪਏ। ਆਹ ਅਮਰੂਦ ਹੈ, ਆਹ ਜਿਹੜਾ ਬਾਈ ਦੇਖੀ ਜਾਂਦਾ ਦੇਸੀ ਅਮਰੂਦ ਹੈ ਇਹ। ਦੇਸੀ ਅਮਰੂਦ 17 ਰੁਪਏ ਲੱਗੇ ਹੈ। ਜਿਹੜੇ ਚੰਗੇ ਸੀ ਅਮਰੂਦ, ਸਫੈਦਾ ਅਮਰੂਦ ਜਿਹੜੇ ਸੀਗੇ, ਉਹ ਲੱਗੇ 35 ਰੁਪਏ। ਇਲਾਹਾਬਾਦੀ ਸੀ ਇੱਕ, ਉਹ ਲੱਗੇ 45 ਰੁਪਏ। ਬਾਕੀ ਸਬਜ਼ੀ ਆ ਗਈ। ਆਹ ਕਰੇਲੇ 30 ਰੁਪਏ ਲੱਗੇ ਅੱਜ, ਵੱਡੇ ਕਰੇਲੇ। 25 ਰੁਪਏ ਭਿੰਡੀ। ਖੱਖੜੀ ਲੱਗੀ ਹੈ 12 ਰੁਪਏ। ਤੋਰੀ ਲੱਗੀ ਹੈ 18 ਰੁਪਏ ਤੇ ਕੱਦੂ ਲੱਗਿਆ 15 ਰੁਪਏ। ਗੋਭੀ ਲੱਗੇ 40 ਰੁਪਏ। ਚੌਲੇ ਲੱਗੇ 50 ਰੁਪਏ। ਮੂਲੀ 30 ਰੁਪਏ। ਗਵਾਰੇ ਦੀ ਫਲੀ ਉਹੀ 100 ਰੁਪਏ ਚੰਗੀ ਫਲੀ।
30 ਰੁਪਏ ਲੱਗੀ ਮੂਲੀ। ਟਮਾਟਰ ਲੱਗੇ 50 ਰੁਪਏ। ਬੈਂਗਣ ਬੈਂਗਣੀ 15 ਰੁਪਏ। ਪਰਮਰ 25 ਰੁਪਏ। ਸ਼ਿਮਲਾ ਮਿਰਚ ਲੱਗੀ 80 ਰੁਪਏ। ਮਟਰ 100 ਰੁਪਏ। ਟਿੰਡੀ ਲੱਗੀ 70 ਰੁਪਏ। ਤੇ ਨਿੰਬੂ ਵੀ 60।